ਨਮਸਕਾਰ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Punjabi Jagran ਦੇ YouTube channel ਤੇ। ਮੈਂ ਅਨੁਰਾਧਾ। ਸਹਿਕਾਰੀ ਖੰਡ ਮਿਲਸ ਲਿਮਟਿਡ ਮੋਰਿੰਡਾ ਦਾ ਤੇਰ੍ਹਵਾਂ ਆਮ ਇਜਲਾਸ ਚੇਅਰਮੈਨ ਸੁਖਜਿੰਦਰ ਸਿੰਘ ਸੋਹੀ ਦੀ ਪ੍ਰਧਾਨਗੀ ਹੇਠ ਰੰਗੀ ਪੈਲੇਸ ਵਿਖੇ ਆਯੋਜਿਤ ਕੀਤਾ ਗਿਆ। ਇਸ ਸਮਾਗਮ ਸਮੇਂ ਹਲਕਾ ਵਿਧਾਇਕ ਡਾਕਟਰ ਚਰਨਜੀਤ ਸਿੰਘ ਵੱਲੋਂ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਗਈ। ਇਸ ਮੌਕੇ ਤੇ ਡਾਕਟਰ ਚਰਨਜੀਤ ਸਿੰਘ ਨੇ ਕਿਸਾਨਾਂ ਦੇ ਇੱਕ ਵੱਡੇ ਇਕੱਠ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਜਿੱਥੇ ਮਿਲ ਦੀਆਂ ਉਪਲਬਧੀਆਂ ਨੂੰ ਕਿਸਾਨਾਂ ਦੇ ਸਨਮੁਖ ਕੀਤਾ, ਉੱਥੇ ਹੀ ਉਹਨਾਂ ਕਿਹਾ ਕਿ ਮੌਜੂਦਾ ਸਰਕਾਰ ਕਿਸਾਨਾਂ ਦੇ ਹਰ ਮੁੱਦਿਆਂ ਤੇ ਸੰਭਾਵੀ ਹੱਲ ਕਰਨ ਲਈ ਵਚਨਬੱਧ ਹੈ। ਇਸ ਮੌਕੇ ਤੇ ਡਾਕਟਰ ਚਰਨਜੀਤ ਸਿੰਘ ਨੇ ਕਿਹਾ ਕਿ ਇਸ ਵਾਰ ਸ਼ੂਗਰ ਮਿਲ ਮੋਰਿੰਡਾ ਦਾ ਬੋਰਡ ਆਫ ਡਾਇਰੈਕਟਰਸ ਦੀ ਚੋਣ ਬੜੇ ਪਾਰਦਰਸ਼ੀ ਢੰਗ ਨਾਲ ਹੋਈ ਹੈ ਅਤੇ ਸਾਰੇ ਹੀ ਮਿਹਨਤੀ ਅਤੇ ਗੰਨਾ ਕਾਸ਼ਤਕਾਰੀ ਨਾਲ ਜ਼ਮੀਨੀ ਪੱਧਰ ਤੇ ਜੁੜੇ ਹੋਏ ਡਾਇਰੈਕਟਰ ਚੁਣੇ ਗਏ ਹਨ, ਜੋ ਮਿਲ ਦੀ ਬਿਹਤਰੀ ਲਈ ਵਧੀਆ ਢੰਗ ਨਾਲ ਕੰਮ ਕਰਨਗੇ, ਜਦਕਿ ਇਸ ਤੋਂ ਪਹਿਲਾਂ ਵਾਲੇ ਡਾਇਰੈਕਟਰ ਦਫ਼ਤਰ ਜਾਂ ਘਰ ਬੈਠ ਕੇ ਹੀ ਕਿਸਾਨਾਂ ਤੇ ਥੋਪ ਦਿੱਤੇ ਜਾਂਦੇ ਸਨ।
ਅੱਜ ਸਾਡੇ sugar mill Morinda, cooperative sugar mill Morinda ਦਾ ਜਿਹੜਾ ਤੇਰ੍ਹਵਾਂ ਆਮ ਇਜਲਾਸ ਹੈ ਤੇ ਅੱਜ ਸਾਡੀ ਜਿਹੜੀ ਨਵੀਂ ਟੀਮ ਚੁਣੀ ਗਈ ਹੈ, ਬੋਰਡ ਆਫ ਡਾਇਰੈਕਟਰਸ, ਨੌ ਡਾਇਰੈਕਟਰ ਸਾਹਿਬ ਸਾਡੇ ਚੁਣੇ ਗਏ ਨੇ ਤੇ ਉਹਨਾਂ ਨੇ ਅੱਗੇ ਸਾਡੇ ਚੇਅਰਮੈਨ ਸਾਹਿਬ ਸੁਖਜਿੰਦਰ ਸਿੰਘ ਜੀ ਸੋਹੀ ਤੇ ਵਾਈਸ ਚੇਅਰਮੈਨ ਸਾਡੇ ਅ, ਸੁਰਿੰਦਰ ਸਿੰਘ ਜੀ ਬੁੱਗਾ ਚੈੜੀਆਂ ਦੇ ਨਾਲ ਸਾਰੇ ਡਾਇਰੈਕਟਰ ਸਾਹਿਬ ਅੱਜ ਪਹੁੰਚੇ ਨੇ ਇੱਥੇ। ਸਾਡੇ ਰਣਧੀਰ ਸਿੰਘ ਜੀ ਪਿਛਲੇ ਸਾਲ ਵੀ ਇਹ ਡਾਇਰੈਕਟਰ ਸੀ। ਸੋ ਇਸ ਆਮ ਇਜਲਾਸ 'ਚ ਜਿਹੜਾ ਹੈ ਕਿਸਾਨ ਵੀਰ ਸਾਡੇ ਜਿਹੜੇ ਗੰਨਾ ਕਾਸ਼ਤਕਾਰ ਹੈ, ਉਹ ਪਹੁੰਚੇ ਹੋਏ ਨੇ, ਵੱਧ ਤੋਂ ਵੱਧ ਗਿਣਤੀ 'ਚ ਅੱਜ ਆਏ ਆ ਔਰ ਇੱਥੇ ਅੱਜ ਮਿੱਲ ਦੀ ਸਾਰੀ ਜੋ ਹੈਗੀ ਆਡਿਟ ਰਿਪੋਰਟ ਹੈ, ਉਹ ਵੀ ਡਿਸਕਸ ਹੋਣੀ ਹੈ। ਦੂਸਰਾ ਜਿਹੜਾ ਮਿੱਲ ਨੂੰ ਕਿਵੇਂ ਇਹਨੂੰ ਜਿਹੜਾ ਫਾਇਦੇ 'ਚ ਲੈ ਕੇ ਆਇਆ ਜਾਵੇ, ਉਹਦੇ ਬਾਰੇ ਜਿਹੜਾ ਹੈਗਾ ਸਾਰੀ ਡਿਸਕਸ਼ਨ ਹੋਣੀ ਹੈ। ਖੇਤੀਬਾੜੀ ਦੇ ਮਾਹਰ ਉਹ ਵੀ ਜਿਹੜਾ ਗੰਨਾ ਕਾਸ਼ਤਕਾਰਾਂ ਨੂੰ ਆਪਣੇ ਜਿਹੜੇ ਵਿਚਾਰ ਦੱਸਣਗੇ। ਔਰ ਮੈਂ ਅ, ਮੈਨੂੰ ਬੜੀ ਦੱਸਦੇ ਹੋਏ ਖੁਸ਼ੀ ਹੋਈ ਹੈ ਕਿ ਪਿਛਲੇ ਸਾਲ ਵੀ ਜਿਹੜਾ ਹੈ, ਅ, ਮਿੱਲ ਦਾ ਜਿਹੜਾ ਘਾਟਾ ਸੀ, ਪਹਿਲਾਂ ਅੱਠ ਕਰੋੜ ਹੁੰਦਾ ਸੀ, ਉਹ ਪਿਛਲੇ ਸਾਲ ਘਟ ਕੇ ਜਿਹੜਾ ਹੈਗਾ ਪੰਜ ਕਰੋੜ ਰਹਿ ਗਿਆ ਸੀ। ਔਰ ਇਸ ਵਾਰ ਅਸੀਂ ਆਸ ਕਰਦੇ ਹਾਂ ਕਿ ਜਿੱਦਾਂ ਸਾਡੀ ਟੀਮ ਇਸ ਵਾਰੀ ਸਾਰੀ ਗੰਨਾ ਕਾਸ਼ਤਕਾਰਾਂ ਦੀ ਟੀਮ ਹੈ, ਸੋ ਅਸੀਂ ਮਿੱਲ ਨੂੰ ਜਿਹੜਾ ਫਾਇਦੇ 'ਚ ਲਿਜਾਣ ਦੀ ਅ, ਜਿਹੜਾ ਹੈਗਾ ਆ ਹੁਣ ਜਿਹੜਾ ਨਵਾਂ ਸੀਜ਼ਨ ਸ਼ੁਰੂ ਹੋਣਾ ਹੈ, ਅਸੀਂ ਇਹੀ ਆਸ ਕਰਦੇ ਹਾਂ ਕਿ ਇਸ ਵਾਰ ਜਿਹੜਾ ਮਿੱਲ ਨੂੰ ਅਸੀਂ ਫਾਇਦੇ 'ਚ ਲੈ ਕੇ ਜਾਈਏ ਤਾਂ ਕਿ ਜੋ ਪੰਜ ਕਰੋੜ ਦਾ ਘਾਟਾ ਹੈ, ਉਹ ਵੀ ਜਿਹੜਾ ਅਸੀਂ ਉਹਨੂੰ ਪਾਰ ਕਰ ਜਾਈਏ, ਤਾਂ ਕਿ ਜੋ ਸਾਡੇ ਗੰਨਾ ਕਿਸਾਨ ਨੇ ਉਹਨਾਂ ਨੂੰ ਇਹ ਹੱਲਾਸ਼ੇਰੀ ਮਿਲੇ ਔਰ ਅਸੀਂ ਇਹ ਜਿਹੜਾ ਜੀਰੀ ਦੇ ਚੱਕਰ ਚੋਂ ਨਿਕਲ ਕੇ ਜਿਹੜਾ ਕ੍ਰੌਪ ਡਾਈਵਰਸੀਫਿਕੇਸ਼ਨ, ਕਿਉਂਕਿ ਗੰਨਾ ਵੀ ਇੱਕ ਐਸੀ ਫਸਲ ਹੈ ਜੋ ਕਿ ਬਹੁਤ ਹੀ ਲਾਹੇਵੰਦ ਫਸਲ ਹੈ ਔਰ ਇਹਦੇ 'ਚ ਮਿਹਨਤ ਘੱਟ ਹੈ ਤੇ ਮੁਨਾਫਾ ਜ਼ਿਆਦਾ ਹੈ, ਔਰ ਗੰਨੇ ਦਾ ਕੋਈ ਵੀ ਐਸਾ ਚੀਜ਼ ਨਹੀਂ ਹੈ ਜਿਹੜੀ ਕੰਮ ਨਹੀਂ ਆਉਂਦੀ। ਸੋ ਮੈਂ ਆਸ ਕਰਦਾ ਕਿ ਜਿਹੜੀ ਨਵੀਂ ਸਾਡੀ ਬੋਰਡ ਆਫ ਡਾਇਰੈਕਟਰਸ ਨੇ, ਸਾਡੇ ਚੇਅਰਮੈਨ ਸਾਹਿਬ, ਵਾਈਸ ਚੇਅਰਮੈਨ ਸਾਹਿਬ, ਡਾਇਰੈਕਟਰ ਸਾਹਿਬ ਸਾਰੇ ਇਕੱਠੇ ਹੋ ਕੇ ਮਿਲ ਕੇ ਕਿਵੇਂ ਮਿਲ ਨੂੰ ਫਾਇਦੇ 'ਚ ਲੈ ਕੇ ਆਉਣਾ, ਉਹਦੇ ਉਹਦੇ ਬਾਰੇ ਵਿਚਾਰ ਕਰਨਗੇ ਔਰ ਉਸ ਤੇ ਕੰਮ ਕਰਨਗੇ।
ਅੱਗੇ ਕੀ ਕੀ ਉਪਰਾਲੇ ਰਹਿਣਗੇ ਜੀ ਮਿਲ ਨੂੰ ਅੱਗੇ ਲਿਜਾਣ ਲਈ?
ਦੇਖੋ, ਇਸ ਵਾਰੀ ਪਹਿਲੀ ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਮਿਲ ਨੂੰ ਹੁਣ ਦੁਬਾਰਾ ਜਿਹੜੀ ਸ਼ੁਰੂਆਤ ਕਰਨੀ ਹੈ, ਉਸ ਦੀ ਸਾਰੀ ਤਿਆਰੀ ਜਿਹੜੀ ਹੈ ਉਹ ਕੀਤੀ ਜ- ਕੀਤੀ ਜਾ ਰਹੀ ਹੈ ਔਰ ਕੋਸ਼ਿਸ਼ ਇਹ ਹੋਏਗੀ ਕਿ ਮਿਲ ਜਿਵੇਂ ਪਿਛਲੀ ਵਾਰੀ ਦਸੰਬਰ ਸ਼ੁਰੂ ਹੋਈ ਸੀ, ਤਾਂ ਇਸ ਵਾਰ ਜਲਦੀ ਸ਼ੁਰੂ ਕਰੀਏ ਅਸੀਂ ਆਪਾਂ ਪੰਦਰਾਂ ਨਵੰਬਰ ਦੇ ਨੇੜੇ, ਤਾਂ ਕਿ ਜਿਹੜਾ ਵੱਧ ਤੋਂ ਵੱਧ ਗੰਨਾ ਪੀੜਿਆ ਜਾਵੇ, ਕਿਉਂਕਿ ਅਗਰ ਗੰਨਾ ਵੱਧ ਪੀੜਾਂਗੇ ਤਾਂ ਹੀ ਜਿਹੜਾ ਹੈਗਾ ਮਿਲ ਦਾ ਮੁਨਾਫਾ ਵੀ ਵੱਧ ਹੋਏਗਾ। ਸੋ ਉਸ ਤੋਂ ਇਲਾਵਾ ਅਗਰ ਕੋਈ ਮਸ਼ੀਨਰੀ ਬਦਲਣ ਵਾਲੀ ਹੈ, ਉਸ ਤੇ ਵੀ ਵਿਚਾਰ ਕਰਾਂਗੇ ਔਰ ਸਰਕਾਰ ਨੂੰ ਅਸੀਂ ਲਿਖ ਕੇ ਦੇਵਾਂਗੇ, ਜਿਵੇਂ ਕੋਈ ਬੋਇਲਰ ਹੈ ਜਾਂ ਟਰਬਾਈਨ ਹੈ, ਅਗਰ ਬਦਲਣਾ ਹੈ, ਉਹਦਾ ਪ੍ਰੋਜੈਕਟ ਬਣਾ ਕੇ ਜਿਹੜਾ ਸਰਕਾਰ ਨੂੰ ਭੇਜਿਆ ਜਾਏਗਾ। ਹੋਰ ਵੀ ਅਗਰ ਕੋਈ ਹੋਰ ਜਿਵੇਂ ਬਾਇਓਗੈਸ ਪਲਾਂਟ ਹੈ, ਉਸ ਤੇ ਵੀ ਡਿਸਕਸ਼ਨ ਹੋਏਗੀ ਅਗਰ ਉਹ ਲੱਗ ਸਕਦਾ ਹੈ। ਸੋ ਜੋ ਵੀ ਆਪਾਂ ਕਰ ਸਕਦੇ ਹਾਂ ਵਧੀਆ ਕੰਮ ਜਿਹੜਾ ਇਸ ਮਿਲ ਨੂੰ ਵਧੀਆ ਬਣਾਉਣ ਲਈ ਕਰਾਂਗੇ।
ਚੇਅਰਮੈਨ ਸੁਖਜਿੰਦਰ ਸਿੰਘ ਸੋਹੀ ਨੇ ਕਿਹਾ ਕਿ ਮੌਜੂਦਾ ਬੋਰਡ ਵੱਲੋਂ ਸਰਕਾਰ ਦੀਆਂ ਹਦਾਇਤਾਂ ਅਤੇ ਨਿਯਮਾਂ ਅਨੁਸਾਰ ਉਪਰਾਲਾ ਕਰਕੇ ਮਿੱਲ ਨੂੰ ਬੁਲੰਦੀਆਂ ਉੱਤੇ ਲਿਜਾਇਆ ਜਾਵੇਗਾ।
ਸਤਿਕਾਰਯੋਗ ਜਿੰਨੀ ਵੀ ਸੰਗਤ ਆਈ ਹੈ, ਜਿੰਨੇ ਵੀ ਕਿਸਾਨ ਵੀਰ, ਕਿਸਾਨ ਜਥੇਬੰਦੀਆਂ ਆਈਆਂ, ਅੱਜ ਤੇਰ੍ਹਵਾਂ ਆਮ ਇਜਲਾ- ਇਜਲਾਸ ਸੀਗਾ, ਸਾਡੇ ਬੋਰਡ ਦਾ ਪਹਿਲਾ ਆਮ ਇਜਲਾਸ ਸੀਗਾ ਇਹ। ਅਸੀਂ ਸਾਰਿਆਂ ਦਾ, ਜਿੰਨੇ ਵੀ ਆਏ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਮਿੱਲ ਦੀ ਮੈਨੇਜਮੈਂਟ, ਸ਼ੂਗਰ ਫੈਡ ਤੋਂ ਆਏ ਆ, ਕੇਨ ਕਮਿਸ਼ਨ ਤੋਂ ਜਿੰਨੇ ਵੀ ਮੁਲਾਜ਼ਮ ਵੀਰ ਆਏ ਆ, ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਵੀ ਜਿਹੜਾ ਇਹ ਸਾਲ ਅਮ, ਗੰਨੇ ਦੀ ਪਿੜਾਈ ਦਾ ਨਵਾਂ ਸੀਜ਼ਨ ਸਟਾਰਟ ਹੋਣਾ, ਅਸੀਂ ਉਹਦੇ ਵਿੱਚ ਜਿੰਨਾ ਵੀ ਕੰਮ ਹੈ ਪੂਰਾ ਤਨਦੇਹੀ ਨਾਲ ਕਰਾਂਗੇ। ਜੋ ਵੀ ਜ਼ਿਮੀਂਦਾਰਾਂ ਨੂੰ ਸਮੱਸਿਆ ਆ ਰਹੀਆਂ, ਕਿਸਾਨਾਂ ਨੂੰ ਸਮੱਸਿਆ ਆ, ਉਹਦਾ ਅਸੀਂ ਪਹਿਲ ਦੇ ਆਧਾਰ ਪਹਿਲ ਦੇ ਆਧਾਰ ਤੇ ਹੱਲ ਕਰਾਂਗੇ ਤੇ ਜੋ ਵੀ ਮਿੱਲ ਮੁਲਾਜ਼ਮਾਂ ਦੀਆਂ ਸਮੱਸਿਆਵਾਂ, ਉਹ ਵੀ ਅਸੀਂ ਪਹਿਲ ਦੇ ਆਧਾਰ ਤੇ ਹੱਲ ਕਰਾਂਗੇ। ਅਸੀਂ ਵਿਸ਼ਵਾਸ ਦਿਵਾਉਂਦੇ ਸਾਨ ਕਿਸਾਨ ਭਰਾਵਾਂ ਨੂੰ ਕਿ ਸਾਡਾ ਸਹਿਯੋਗ ਦਿਓ, ਅਸੀਂ ਤੁਹਾਡੇ ਨਾਲ ਹੈ। ਜੋ ਵੀ ਸਮੱਸਿਆ ਆਉਂਦੀਆਂ ਆਪਾਂ ਰਲ ਮਿਲ ਕੇ ਹੱਲ ਕਰੀਏ ਤੇ ਮਿੱਲ ਨੂੰ ਬੁਲੰਦੀਆਂ ਤੇ ਲੈ ਕੇ ਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੋਰਿੰਡਾ ਤੋਂ ਅਮਰਜੀਤ ਧੀਮਾਨ ਦੀ ਰਿਪੋਰਟ।